ਤੋਂ N N Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਆਪਾਂ ਖੜੇ ਹਾਂ ਘਲੌੜੀ ਗੇਟ ਮੜੀਆਂ ਵਾਲੇ ਚੌਂਕ ਤੋਂ ਭੂਤਨਾਥ ਮੰਦਿਰ ਜਾਂਦੇ ਹੋਏ ਸੜਕ ਦੇ ਰੋਡ ਤੇ। ਤੁਸੀਂ ਦੇਖ ਸਕਦੇ ਹੋ ਕਿ ਨਗਰ ਨਿਗਮ ਪਟਿਆਲਾ ਵੱਲੋਂ ਲਗਾਏ ਗਏ ਕੂੜੇਦਾਨ ਦੀ ਆਪਣੀ ਹੀ ਹੋਈ ਪਈ ਆ ਮਾੜੀ ਹਾਲਤ ਤੇ ਕੂੜਾ ਜਿੱਥੇ ਕੂੜੇਦਾਨ ਚੋਂ ਬਾਹਰ ਨਿਕਲ ਨਿਕਲ ਕੇ ਕੂੜੇਦਾਨ ਸੜਕਾਂ ਤੇ ਆ ਰਿਹਾ ਹੈ, ਉਸੇ ਤਰ੍ਹਾਂ ਇਹ ਕੂੜਾ ਤੁਸੀਂ ਦੇਖ ਸਕਦੇ ਹੋ ਕਿ ਛੋਟੀ ਨਦੀ ਨੂੰ ਪੱਕਾ ਕਰਨ ਤੋਂ ਬਾਅਦ ਕਿਸ ਤਰ੍ਹਾਂ ਲੋਕਾਂ ਲਈ ਬਣਾਈ ਗਈ ਸੈਰਗਾਹ ਦੇ ਵਾਲੀ ਥਾਂ ਤੇ ਡਿੱਗਿਆ ਪਿਆ ਹੈ। ਦੇਖੋ ਕਿਸ ਤਰ੍ਹਾਂ ਬੁਰਾ ਹਾਲ ਹੈ, ਇੰਨਾ ਮਾੜਾ ਹਾਲ ਨਦੀ ਦਾ ਵੀ ਤੇ ਕੂੜੇਦਾਨ ਦਾ ਵੀ, ਤੇ ਇੱਧਰੋਂ ਕੂੜੇ ਦਾ ਖੁੱਲ੍ਹੇ ਸੁੱਟੇ ਹੋਏ ਦੇਖੋ ਕਿਵੇਂ ਕੋਈ ਵਾਲੀ ਵਾਰਸ ਨਹੀਂ ਹੈ। ਨਗਰ ਨਿਗਮ ਨੂੰ ਇਸ ਸੰਬੰਧੀ ਕਿੰਨੀ ਵਾਰ ਦੱਸਿਆ ਜਾ ਚੁੱਕਿਆ ਹੈ ਵੀ ਭਾਈ ਕੂੜੇਦਾਨ ਬਹੁਤ ਮਾੜੀ ਹਾਲਤ 'ਚ ਨੇ ਜਾਂ ਫਿਰ ਕੂੜੇਦਾਨ ਕਈ ਥਾਵਾਂ ਤੇ ਹੈ ਹੀ ਨਹੀਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨਗਰ ਨਿਗਮ ਦੇ ਕੂੜੇਦਾਨ ਦੀ ਆਪਣੀ ਹਾਲਤ ਕੀ ਹੈ। ਉਹ ਕਹਿੰਦੇ ਆ ਗਿੱਲਾ ਸੁੱਕਾ ਕੂੜਾ, ਨਾ ਗਿੱਲੇ ਦਾ ਪਤਾ ਹੈ ਨਾ ਸੁੱਕੇ ਦਾ ਪਤਾ ਹੈ, ਬੁਰਾ ਹਾਲ ਹੈ। ਨਗਰ ਨਿਗਮ ਕਿਸੇ ਵੀ ਤਰ੍ਹਾਂ ਤੋਂ ਇਹਨਾਂ ਹਾਲਾਤਾਂ ਤੇ ਸਬਕ ਨਹੀਂ ਲੈਂਦੀ, ਬਲਕਿ ਬਸ ਮੂਕ ਦਰਸ਼ਕ ਬਣੀ ਰਹਿੰਦੀ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਪੰਜਾਬ ਨੇ, ਕੈਬਨਿਟ ਮੰਤਰੀ ਪੰਜਾਬ ਨੇ ਨੇ ਨਗਰ ਨਿਗਮ ਪਟਿਆਲਾ ਦੇ ਕਮਿਸ਼ਨਰ ਅਤੇ ਹੋਰ ਅਧਿਕਾਰੀਆਂ ਅਤੇ ਆਮ ਆਦਮੀ ਪਾਰਟੀਆਂ ਦੇ ਆਗੂਆਂ ਨਾਲ ਮਿਲ ਕੇ ਵੀਹ ਦੇ ਕਰੀਬ ਕੂੜਾ ਚੱਕਣ ਵਾਲੀਆਂ ਗੱਡੀਆਂ ਨੂੰ ਰਵਾਨਾ ਕੀਤਾ ਸੀ। ਜੇ ਉਹ ਕੂੜਾ ਚੱਕਣ ਵਾਲੀਆਂ ਗੱਡੀਆਂ ਵੀਹ ਦੇ ਕਰੀਬ ਰਵਾਨਾ ਹੋਈਆਂ ਸੀ, ਤਾਂ ਸ਼ਹਿਰ 'ਚ ਰਵਾਨਾ ਹੋ ਕੇ ਕਿੱਥੇ ਕੂੜਾ ਚੱਕ ਰਹੀਆਂ ਹਨ ਬਾਰੇ ਕੋਈ ਪਤਾ ਨਹੀਂ ਲੱਗ ਰਿਹਾ। ਹਾਲਾਂਕਿ ਅੱਜ ਜਦੋਂ ਅਸੀਂ ਨਗਰ ਨਿਗਮ ਦੇ ਦਫ਼ਤਰ ਗਏ ਤਾਂ ਉੱਥੇ ਦੇਖਿਆ ਸੀ ਕਿ ਕੁਝ ਗੱਡੀਆਂ ਨਗਰ ਨਿਗਮ ਦੇ ਦਫ਼ਤਰ ਵਿੱਚ ਹੀ ਖੜ੍ਹੀਆਂ ਸਨ, ਜਦੋਂ ਕਿ ਉਹਨਾਂ ਦਾ ਕੰਮ ਸ਼ਹਿਰ ਵਿੱਚੋਂ ਪਈ ਥਾਂ ਥਾਂ ਤੇ ਕੂੜੇ ਨੂੰ ਚੱਕਣਾ ਹੈ, ਚਾਹੇ ਉਹ ਸੜਕਾਂ ਤੇ ਪਏ ਕੂੜੇ ਨੂੰ ਚੱਕਣ ਦਾ ਹੋਵੇ, ਚਾਹੇ ਉਹ ਘਰਾਂ ਚੋਂ ਚੱਕ ਕੂੜੇ ਚੱਕਣ ਨੂੰ ਹੋਵੇ। ਪਰ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕਿੰਨੇ ਮਾੜੇ ਆ। ਕੂੜਾ ਇੰਨਾ ਵੱਡੀ ਮਾਤਰਾ 'ਚ ਖੁੱਲ੍ਹੇ 'ਚ ਪਿਆ ਹੈ, ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ, ਪਰ ਕੋਈ ਵੀ ਹੱਲ ਨਹੀਂ ਨਿਕਲ ਰਿਹਾ। ਤੁਸੀਂ ਕਹਿ ਸਕਦੇ ਹੋ ਕਿ ਸ਼ਹਿਰ ਦੇ ਮੇਅਰ ਵੱਲੋਂ ਨਹੀਂ ਹੋ ਰਹੀ ਕਿਸੇ ਤਰ੍ਹਾਂ ਤੋਂ ਕੇਅਰ। ਲੋਕਾਂ ਨੂੰ ਬਿਮਾਰੀਆਂ, ਬਦਬੂ, ਗੰਦਗੀ ਵੱਲ ਧੱਕਿਆ ਜਾ ਰਿਹਾ ਹੈ, ਜਦ ਕਿ ਲੋਕ ਟੈਕਸ ਦਿੰਦੇ ਹਨ, ਇਹਨਾਂ ਨੂੰ ਚੁਣ ਕੇ ਭੇਜਦੇ ਹਨ ਵੀ ਇਹ ਸਾਡੇ ਲਈ ਕੁਝ ਕਰੇਗਾ, ਪਰ ਕਿਸੇ ਵੱਲੋਂ ਕੋਈ ਕੁਝ ਨਹੀਂ ਕੀਤਾ ਜਾ ਰਿਹਾ, ਬਲਕਿ ਆਪਣੀ ਸ਼ਾਨਦਾਰ ਗੱਡੀਆਂ 'ਚ ਬਹਿ ਕੇ ਬਸ ਰਾਜਨੀਤੀ ਕੀਤੀ ਜਾ ਰਹੀ ਹੈ। ਸਰਕਾਰੀ ਕਰਮਚਾਰੀਆਂ, ਅਧਿਕਾਰੀਆਂ ਵੱਲੋਂ ਬਸ ਫਾਰਮੈਲਿਟੀ ਕੀਤੀ ਜਾ ਰਹੀ ਹੈ ਡਿਊਟੀ ਦੀ, ਵੀ ਤਨਖਾਹ ਤਾਂ ਮਿਲੀ ਜਾਣੀ ਹੈ, ਤੇ ਰਾਜਨੇਤਾਵਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਕਦਮ ਜਿਹੜਾ ਚੁੱਕਿਆ ਨਹੀਂ ਜਾ ਰਿਹਾ, ਜਦੋਂ ਕਿ ਲੋਕਾਂ ਨੇ ਸੱਠ ਕੌਂਸਲਰ, ਤਿੰਨ deputy mayor, senior deputy mayor, mayor ਚੁਣ ਕੇ ਭੇਜਤੇ ਵੀ ਇਹ ਕੁਝ ਕਰਨਗੇ, ਪਰ ਇਹ ਵੀ ਉਹੀ ਪਹਿਲੀ ਪਾਰਟੀਆਂ ਦੇ ਮੇਅਰਾਂ ਤੇ ਸਰਕਾਰਾਂ ਵਾਂਗ ਹੀ ਨੇ।
ਐਂ ਲੱਗਦਾ ਵੀ ਅੰਨ੍ਹੀ ਪੀਸ ਰਹੀ ਹੈ, ਕੁੱਤਾ ਚੱਟ ਰਿਹਾ ਹੈ। ਕੋਈ ਵਾਲੀ ਵਾਰਸ ਕਿਸੇ ਤਰ੍ਹਾਂ ਦਾ ਹੈ ਹੀ ਨਹੀਂ। ਬੁਰਾ ਹਾਲ ਹੈ ਮੇਰੇ ਦੋਸਤੋ, ਬੁਰਾ ਹਾਲ ਹੈ। ਕੋਈ ਪੁੱਛਣ ਵਾਲਾ ਨਹੀਂ ਹੈ। ਬਸ ਇਹਨਾਂ ਨੂੰ ਆਪਣੀ ਰਾਜਨੀਤੀ ਦੀ ਪਈ ਹੈ, ਵੋਟਾਂ ਦੀ ਪਈ ਹੈ। ਨਦੀ ਦਾ ਦੇਖ ਲਓ ਤੁਸੀਂ ਕੀ ਹਾਲ ਹੋਇਆ ਪਿਆ ਹੈਗਾ। ਗੰਦੀ ਨਦੀ ਬਣਾ ਰੱਖਿਆ, ਨਾਲਾ ਬਣਾ ਰੱਖਿਆ ਇਹਨਾਂ ਨੇ। ਕੋਈ ਇਹਦੀ ਸਫਾਈ ਨਹੀਂ ਕਰਾ ਰਿਹਾ, ਜਦ ਕਿ ਪ੍ਰਸ਼ਾਸਨ ਨੇ, ਮੰਤਰੀ ਨੇ ਖੁਦ ਆਰਡਰ ਦਿੱਤੇ ਆ ਵੀ ਨਦੀ ਦੀ ਸਫਾਈ ਕੀਤੀ ਜਾਵੇ, ਨਾਲਿਆਂ ਦੀ ਸਫਾਈ ਕੀਤੀ ਜਾਵੇ। ਨਦੀ ਨੂੰ ਨਾਲਾ ਬਣਾ ਤਿਆ, ਹੁਣ ਨਾਲਿਆਂ ਦੀ ਸਫਾਈ ਵੀ ਨਹੀਂ ਇਹਨਾਂ ਤੋਂ ਹੋ ਰਹੀ। ਬਸ ਚਾਰੋਂ ਪਾਸੇ ਗੰਦਗੀ, ਜੜੀ ਬੂਟੀ, ਪੇੜ ਪੌਦੇ, ਯੇ ਵੋ, ਸਾਰੇ ਪਾਸੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ। ਕਿਸੇ ਕੰਮ ਦੇ ਨਹੀਂ ਇਹ ਲੋਕ। ਤਾਂ ਦੋਸਤੋ, ਸਾਨੂੰ ਇਹਨਾਂ ਤੋਂ ਸਵਾਲ ਕਰਨੇ ਚਾਹੀਦੇ ਹਨ, ਇਹਨਾਂ ਨੂੰ ਪੁੱਛਣਾ ਚਾਹੀਦਾ ਹਨ ਵੀ ਤੁਸੀਂ ਕਰ ਕੀ ਰਹੇ ਹੋ? ਤਿੰਨ ਸਾਲ ਤੋਂ ਉੱਪਰ ਦਾ ਸਰਕਾਰ ਦਾ ਸਮਾਂ ਹੋ ਗਿਆ, ਕੀਤਾ ਕੀ ਹੈ ਤੁਸੀਂ? ਕੁਛ ਵੀ ਨਹੀਂ ਕੀਤਾ ਹੈਗਾ, ਸਿਰਫ ਰਾਜਨੀਤੀ ਕੀਤੀ ਹੈ, ਰਾਜਨੀਤੀ, ਹੋਰ ਕੁਛ ਨਹੀਂ। ਧੰਨਵਾਦ ਮੇਰੇ ਦੋਸਤੋ, ਧੰਨਵਾਦ।